ਮੈਂ ਜੀ ਤੇਈ ਜਿਹੜੀ ਆ ਜਿਹੜੀ ਹੁਣ ਲੰਘ ਕੇ ਹਟੀ ਤੇਈ ਤਰੀਕ ਨੂੰ ਮੈਂ ਕੀਤਾ ਸੀਗਾ ਅਨਾਉਂਸ ਜਿਹੜਾ ਨਡਾਲੇ, ਜਦੋਂ ਆਪਾਂ ਚੈੱਕ ਵੰਡਦੇ ਸੀਗੇ ਕਿ ਆਪਾਂ ਹਫਤੇ ਦੇ ਅੰਦਰ ਅੰਦਰ ਜਿਹੜਾ ਟੈਂਡਰ ਫਲੋਟ ਕਰ ਦੇਣਾ, ਤਾਂ ਤੇਈ ਤਰੀਕ ਨੂੰ ਕਿਹਾ ਤੇ ਚੌਵੀ ਤਰੀਕ ਨੂੰ ਅਗਲੇ ਦਿਨ ਹੀ ਆਪਾਂ ਜਿਹੜਾ ਟੈਂਡਰ ਫਲੋਟ ਕਰਤਾ ਸੀਗਾ। ਟੈਂਡਰ ਤੁਸੀਂ ਦੇਖ ਸਕਦੇ, ਆਨਲਾਈਨ ਜਾ ਕੇ ਵੀ ਚੈੱਕ ਕਰ ਲਿਓ। ਇਹ ਉਨੱਤੀ ਦਸੰਬਰ ਨੂੰ ਇਹ ਟੈਂਡਰ ਖੁੱਲ੍ਹਣਾ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਵਿਦਇਨ ਦਸ ਪੰਦਰਾਂ ਡੇਜ਼ ਜਿਹੜੇ ਉਹਨਾਂ ਨੂੰ ਟੈਂਡਰ ਅਲਾਟਮੈਂਟ ਲੈਟਰ ਦੇ ਕੇ ਤੇ ਆਪਾਂ ਜਿਹੜਾ ਆ ਕੰਮ ਇਹਦਾ ਸ਼ੁਰੂ ਕਰਾ ਦਈਏ। ਇੱਕ ਚੀਜ਼ ਜ਼ਰੂਰ ਸਾਰਿਆਂ ਨੂੰ ਦੱਸਣਾ ਚਾਹੁੰਦਾ ਆ ਕਿ ਇਹ ਜਿਹੜਾ ਨਾ ਮੇਰੇ ਫਾਦਰ ਸਾਹਿਬ ਦੇ ਟਾਈਮ ਦੇ ਦੌਰਾਨ ਜਿਹੜਾ ਆ, ਉਦੋਂ ਕੁਲਦੀਪ ਧਾਲੀਵਾਲ ਜੀ ਮਿਨਿਸਟਰ ਸੀਗੇ, ਉਦੋਂ ਇਹਦੇ ਲਈ ਬਤਾਲੀ ਕਰੋੜ ਰੁਪਇਆ ਅਪਰੂਵ ਹੋਇਆ ਸੀਗਾ। ਉਹਦੇ 'ਚ ਕੁਝ ਕੰਡੀਸ਼ਨਸ ਸੀਗੀਆਂ, ਕੁਝ ਸ਼ਰਤਾਂ ਸੀਗੀਆਂ ਜਿਹੜੀਆਂ ਪੂਰੀਆਂ ਕਰਨੀਆਂ ਸੀ, ਫਿਰ ਹੋਣਾ ਸੀ ਕੰਮ। ਪਰ ਉਹਦੇ ਵਿੱਚ ਕੁਝ ਸਿਆਸੀਕਰਨ ਕਰਕੇ ਤੇ ਕਈ ਬੰਦਿਆਂ ਦੀਆਂ ਲਿਖਤੀ ਸ਼ਿਕਾਇਤਾਂ ਕਰਕੇ, ਆਬਜੈਕਸ਼ਨਸ ਕਰਕੇ ਜਿਹੜਾ ਉਹ ਕੰਮ ਲਟਕਦਾ ਆ ਰਿਹਾ ਸੀ। ਤਾਂ ਮੇਰੀ ਤੇ ਕੋਸ਼ਿਸ਼ ਇਹੀ ਸੀ ਕਿ ਬਈ ਉਹਨੂੰ ਹੀ ਤੋੜ ਚਾੜੀਏ, ਕਿਉਂਕਿ ਉਹ 'ਚ ਸਾਨੂੰ ਇਹ ਫਾਇਦਾ ਸੀਗਾ ਕਿ ਉਹਦੇ ਨਾਲ ਨਾ ਰੋਡ ਚੌੜੀ ਵੀ ਹੋਣੀ ਸੀਗੀ। ਮੈਨੂੰ ਇਹ ਸੀਗਾ ਸਗੋਂ ਇੰਨੇ ਪੈਸੇ ਸੀਗੇ ਕਿ ਆਪਾਂ ਭਾਵੇਂ ਉਹਨੂੰ ਜਿਹੜਾ ਆ ਮਲਟੀਪਲ ਲੇਨਸ ਬਣਾ ਲੈਂਦੇ, ਵਿੱਚ ਡਿਵਾਈਡਰ ਬਣਦਾ, ਆਵਾਜਾਈ ਬੜੀ ਖੁੱਲ੍ਹੀ ਹੁੰਦੀ। ਪਰ ਹੁਣ ਸਿਚੁਏਸ਼ਨ ਇਹਨਾਂ ਨੇ ਆਪਣੀ ਸਿਆਸੀ ਲੜਾਈ ਦੇ ਚੱਕਰ ਦੇ ਵਿੱਚ ਕਈ, ਮੈਂ ਕਹੂੰਗਾ ਉਹਨਾਂ ਦੀ ਆਪਣੀ ਆਪਣੀ ਹਰ ਬੰਦੇ ਦੀ ਅਕਲ ਹੈ, ਕਿਉਂਕਿ ਅਲਟੀਮੇਟਲੀ ਫਾਇਦਾ ਤੇ ਲੋਕਾਂ ਨੂੰ ਹੋਣਾ ਸੀਗਾ, ਪਰ ਆਪਣੀ ਰੰਜ ਕੱਢਣ ਦੇ ਚੱਕਰ 'ਚ ਜਿਹੜਾ ਨੁਕਸਾਨ ਕੀਤਾ। ਫਿਰ ਅਸੀਂ ਉਹ ਪੂਰਾ ਪਲਾਨ ਸਕ੍ਰੈਪ ਕਰਕੇ ਜਿਹੜਾ ਆ ਨਵੇਂ ਸਿਰੇ ਤੋਂ ਜਿਹੜਾ ਆ ਟੋਟਲੀ ਨਵਾਂ ਪ੍ਰਪੋਜ਼ਲ ਬਣਾ ਕੇ ਜਿਹੜਾ ਇਹ ਟੈਂਡਰ ਫਲੋਟ ਕੀਤਾ ਤੇ ਜਿਹੜੀ ਇਹ ਵੀ ਕੰਸਟਰਕਸ਼ਨ ਸਟਾਰਟ ਕਰ ਦਿੱਤੀ ਜਾਊਗੀ। ਨਾਲੇ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਮੈਂ ਅੱਗੇ ਵੀ ਇੱਕ ਵਾਅਦਾ ਕੀਤਾ ਸੀਗਾ ਕਿ ਵੀ ਮਹੀਨੇ ਦੇ ਅੰਦਰ ਅੰਦਰ ਜਿਹੜਾ ਇਹ ਕੰਮ ਹੈ ਸੜਕਾਂ ਦਾ ਸ਼ੁਰੂ ਕਰਾਉਣਾ। ਇੱਕ ਥਾਂ ਮੈਂ ਅਨਾਉਂਸ ਵੀ ਕੀਤਾ ਸੀਗਾ, ਉਹ ਮੈਂ ਢਿਲਵਾਂ ਨਡਾਲਾ ਰੋਡ ਦੀ ਗੱਲ ਕਰਦਾ ਸੀ। ਮੈਂ ਕਿ ਢਿਲਵਾਂ ਨਡਾਲਾ ਰੋਡ ਦਾ ਟੈਂਡਰ ਮਹੀਨੇ ਦੇ ਅੰਦਰ ਲਾਵਾਂਗੇ। ਉਹ ਲਾ ਕੇ ਉਹਦਾ ਕੰਸਟਰਕਸ਼ਨ ਕੰਮ ਸ਼ੁਰੂ ਕਰਾ ਕੇ ਤੁਸੀਂ ਦੇਖ ਸਕਦੇ, ਤੁਸੀਂ ਆਪ ਵੀ ਮੇਰੇ ਖਿਆਲ ਚੈਨਲ ਤੇ ਦਿਖਾਇਆ ਕਿ ਢਿਲਵਾਂ ਜਿਹੜੀ ਨਡਾਲਾ ਰੋਡ ਹੈ ਉਹ ਅੰਡਰ ਕੰਸਟਰਕਸ਼ਨ ਹੈ, ਉਹ ਵੀ ਬਣਾ ਰਹੇ ਆ। ਨਡਾਲਾ ਤੋਂ ਸੁਭਾਨਪੁਰ ਵੀ ਨਵੀਂ ਬਣ ਰਹੀ ਹੈ, ਨਡਾਲਾ ਤੋਂ ਭੁਲੱਥ ਵੀ ਨਵੀਂ ਬਣਾ ਰਹੇ ਆ। ਸਾਰੀਆਂ ਰੂਟਸ ਜਿਹੜੀਆਂ ਕੰਸਟਰਕਟ ਕਰ ਰਹੇ। ਇੱਕ ਥੋੜ੍ਹੀ ਜਿਹੀ ਬੇਨਤੀ ਮੈਂ ਤੁਹਾਡੇ ਸਰੋਤਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਕਰਨਾ ਚਾਹੁੰਦਾ ਕਿ ਥੋੜ੍ਹੇ ਕਾਹਲੇ ਨਾ ਪੈਣ। ਕੀ ਹੁੰਦਾ ਨਾ, ਜਿੱਦਾਂ ਹੁਣ ਰਾਏਪੁਰ ਪੀਰਬਖਸ਼ ਰੋਡ ਬਣ ਰਹੀ ਹੈ, ਰੋਡ ਕਿਸੇ ਕੋਈ ਡੱਕੀ ਨਹੀਂ, ਕਈ ਸਪੈਸੀਫਿਕੇਸ਼ਨਸ ਹੁੰਦੀਆਂ ਜਿਹੜੀਆਂ ਡਿਪਾਰਟਮੈਂਟ ਨੇ ਦੇਖਣੀਆਂ ਹੁੰਦੀਆਂ, ਉਹ ਤਾਂ ਹੀ ਪੂਰੀਆਂ ਹੋ ਸਕਦੀਆਂ ਮੌਸਮ ਨੂੰ ਦੇਖ ਕੇ। ਜੇ ਅੱਜ ਦੇ ਦਿਨ ਤੁਸੀਂ ਲੁੱਕ ਪਾਉਂਦੇ ਠੰਡ ਦੇ ਮੌਸਮ ਦੇ ਵਿੱਚ, ਉਹ ਸੜਕ ਟੁੱਟ ਜੂਗੀ। ਸੋ ਸਾਡਾ ਕੰਮ ਹੈ ਸੜਕ ਕੰਪਲੀਟ ਕਰਕੇ ਦੇਣਾ, ਕੰਮ ਪੂਰਾ ਕਰਕੇ ਉਹ ਤਾਂ ਅਸੀਂ ਦੇਵਾਂਗੇ। ਇਹ ਵਾਲਾ ਕੰਮ ਨਾ ਜਿਹੜਾ ਇੰਜੀਨੀਅਰ ਵਾਲਾ ਕੰਮ ਹੈ, ਇੰਜੀਨੀਅਰ ਦਾ ਕੰਮ ਇੰਜੀਨੀਅਰ ਤੇ ਰਹਿਣ ਦੇਣਾ ਚਾਹੀਦਾ। ਉਹਦੇ ਵਿੱਚ ਜਿਹੜੇ ਸਿਆਸੀ ਬੰਦੇ ਟਿੱਪਣੀਆਂ ਕਰਦੇ, ਉਹਦੇ ਤੇ ਨਾ ਜਾ ਕੇ ਕੰਮ ਤੁਹਾਨੂੰ ਪੂਰਾ ਮਿਲੂਗਾ, ਗੱਲ ਖਤਮ। ਨਾਲੇ ਕੋਈ ਵੀ ਸੜਕ ਕੋਈ ਊਣਤਾਈ ਕਿਸੇ ਚੀਜ਼ ਦੀ ਨਿਕਲ ਵੀ ਆਉਂਦੀ ਹੈ ਤੇ ਉਹਦੇ 'ਚ ਵੀ ਮੈਂ ਇਹ ਤੁਹਾਨੂੰ ਬੇਨਤੀ ਕਰਦਾ ਕਿ ਪੰਜ ਸਾਲ ਤੱਕ ਦੀ ਗਰੰਟੀ ਹੈ ਹਰ ਸੜਕ ਦੀ। ਮੰਨ ਲਓ ਕੋਈ ਟੋਆ ਟਿੱਬਾ ਪੈ ਗਿਆ, ਮੰਨ ਲਓ ਗਲਤ ਵੀ ਬਣ ਗਈ।
ਉਹ 'ਚ ਸਾਨੂੰ ਦੁੱਖ ਹੋਣ ਦੀ ਲੋੜ ਨਹੀਂ, ਉਹ ਤੇ ਦੁੱਖ ਹੋਊਗਾ ਠੇਕੇਦਾਰ ਨੂੰ ਜਿਹਨੇ ਬਣਾਈ, ਕਿਉਂਕਿ ਉਹਨੂੰ ਪੈਸੇ ਦੁਬਾਰਾ ਲਾਉਣੇ ਪੈਣੇ ਆ, ਅੰਡਰ ਕੰਟਰੈਕਟ ਆ। ਜੇ ਨਾ ਹੋਇਆ ਤਾਂ ਉਹਦੀ ਪੇਮੈਂਟ ਨਹੀਂ ਉਹਦੀ ਉਹਨੂੰ ਮਿਲੂਗੀ, ਆਪੇ ਫਿਰ ਅੜੀ ਰਹੂਗੀ ਪੇਮੈਂਟ। ਸੋ ਇਹ ਚੀਜ਼ ਇਸ ਪੈਟਰਨ ਤੇ ਪਹਿਲੀ ਵਾਰੀ ਦੇਸ਼ ਦੇ ਵਿੱਚ ਜਿਹੜਾ ਆ ਇਹ ਕੰਮ ਹੋ ਰਿਹਾ, ਨਹੀਂ ਤਾਂ ਸੜਕਾਂ ਦੀਆਂ ਗਰੰਟੀਆਂ ਵਾਰੰਟੀਆਂ ਕੌਣ ਦਿੰਦੇ? ਕਈ ਵਾਰੀ ਤੇ ਅੱਜ ਬਣਾ ਕੇ ਜਾਂਦੇ ਸੀ, ਸਵੇਰੇ ਰੁੜੀ ਹੁੰਦੀ ਸੀ ਰੋਡ। ਪੰਜ ਸਾਲ ਤੱਕ ਦੀ ਗਰੰਟੀ ਹਰ ਰੋਡ ਦੀ। ਤੇ ਨਾਲੇ ਜਿਹੜੀਆਂ ਰੋਡਸ ਦੀ ਮੈਂ ਹੁਣ ਗੱਲ ਕਰਕੇ ਹਟਿਆ ਤੁਹਾਡੇ ਨਾਲ, ਇਹ ਕੋਈ ਇਹ ਨਹੀਂਗਾ ਕਿ ਮੇਰੇ ਸਮੇਂ ਦੀ ਕੋਈ ਟੁੱਟੀ ਜਾਂ ਕਿੱਦਾਂ, ਇਹ ਕਿ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪੁਰਾਣੀਆਂ ਟੁੱਟੀਆਂ ਹੋਈਆਂ ਰੋਡਸ ਆ, ਜਿੱਥੇ ਰੱਜ ਕੇ ਸਿਆਸਤ ਹੁੰਦੀ ਰਹੀ, ਕੰਮ ਨਹੀਂ ਕਿਸੇ ਨੇ ਕੀਤਾ। ਫੇਸਬੁੱਕ ਤੇ ਵੀ ਬੋਲੇ ਆ ਬਹੁਤ ਜਾਣੇ, ਪਰ ਕੰਮ ਧਰਾਤਲ ਤੇ ਕਰਾ ਰਹੇ ਆ। ਅਸੀਂ ਆਪਣਾ ਕੰਮ ਹੈ ਅਸੀਂ ਕਰਕੇ ਦੇ ਰਹੇ ਹਾਂ, ਜੇ ਲੋਕਾਂ ਨੂੰ ਪਸੰਦ ਆਊਗਾ ਤਾਂ ਵੀ ਉਹ ਲੋਕਾਂ ਦੇ ਸਾਹਮਣੇ ਆ। ਮੈਂ ਜੇ ਕੋਈ ਬੰਦਾ ਉਹਦੇ ਤੇ ਕਮੈਂਟ ਕਰਦਾ ਜਾਂ ਕੁਛ ਉਹਨੂੰ ਚੰਗਾ ਕਹਿੰਦਾ ਜਾਂ ਮਾੜਾ ਕਹਿੰਦਾ, ਉਹਨਾਂ ਫਰਕ ਨਹੀਂ ਪੈਂਦਾ। ਜੇ ਲੋਕਾਂ ਨੂੰ ਸਹੂਲਤ ਮਿਲ ਰਹੀ ਹੈ, ਲੋਕਾਂ ਨੂੰ ਪਤਾ, ਤੇ ਲੋਕਾਂ ਨੇ ਅਖੀਰ 'ਚ ਜਿਹੜਾ ਆ ਉਹਨੂੰ ਜਿਹੜਾ ਆ ਬਿਲਕੁਲ ਜੈਸ ਕਰਕੇ ਦੇਣੀ ਜੋ ਵੀ ਕਰਨਾ।
ਘੁੰਮਣ ਸਾਹਿਬ, ਜੇ ਗ੍ਰਾਂਟਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਤੇ ਜੰਗੀ ਪੱਧਰ ਤੇ ਜਿੱਦਾਂ ਪਿੰਡਾਂ ਦੀਆਂ ਸਰਪੰਚਾਂ ਨੂੰ, ਮੌਜੂਦਾ ਪੰਚਾਇਤਾਂ ਨੂੰ ਜਿਹੜੀ ਸਰਕਾਰ ਗ੍ਰਾਂਟ ਦੇ ਰਹੀ ਹੈ, ਕਿੰਨੀ ਕਿੰਨੀ ਗ੍ਰਾਂਟ ਦੇ ਰਹੀ ਹੈ ਤੇ ਕੀ ਕੀ ਮਤਲਬ ਉਹਦੇ ਬਾਰੇ?